ਇਹ ਹੈ ਜੀ ਗੁਰਦੁਆਰਾ ਅਲੀਗੜ੍ਹ, ਇੱਥੇ ਪਹੁੰਚੇ ਆਪਾਂ। ਵੇਖਦੇ ਵੀ ਅੰਦਰ ਕੀ ਮਾਹੌਲ ਹੈ। ਇਹ ਜੀ ਇੱਥੋਂ ਦੇ ਜਿਹੜੇ ਗੁਰੂ ਘਰ ਦੇ ਵਜੀਰ ਆ ਸੁਖਵਿੰਦਰ ਸਿੰਘ, ਉਹਨਾਂ ਦੀ ਇਹ ਫੁਲਵਾੜੀ ਬੀਜੀ ਹੋਈ ਹੈ। ਸੁਖਵਿੰਦਰ ਸਿੰਘ ਜੀ, ਇਹਨੂੰ ਪੁੱਛਦੇ ਆ ਵੀ ਇਹ ਮਾਂ ਬੋਲੀ ਨਾਲ ਸੱਚੀ ਸਤਿਕਾਰ ਕਰਦੇ ਆ ਕਿ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਈ ਸਾਹਿਬ ਠੀਕ ਠਾਕ ਆ? ਤੁਸੀਂ ਆਨੰਦ ਮੰਗਲੀ ਬੰਨ੍ਹੇ ਪਏ ਹੈ, ਕਮਾਲ ਕਰੀ ਪਈ ਹੈ। ਮੈਨੂੰ ਵੀ ਸਿਖਾਓ ਕੋਈ ਇਹੋ ਜਿਹੀ ਜਾਚ। ਇਹ ਤੁਸੀਂ ਇੰਨਾ ਕੁਛ ਕਿਵੇਂ ਕੀਤਾ ਤੁਸੀਂ ਇਹ?
ਤੁਸੀਂ ਆਪ ਸਿੱਖੇ ਹੋਏ ਹੋ।
ਹਾਂਜੀ, ਇਹ ਇੰਨੀ ਮਿਹਨਤ ਕਿਵੇਂ ਕਰੀ ਤੁਸੀਂ? ਕਿੰਨੇ ਕੁ ਬੱਚੇ ਜੋੜੇ, ਕਿੰਨੇ ਕੁ ਇਹ ਤੁਸੀਂ ਕਰ ਰਹੇ ਹੋ?
ਬੜੀ ਕਿਰਪਾ ਗੁਰੂ ਸਾਹਿਬ ਦੀ।
ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਕਰ ਰਹੇ ਹੋ। ਹਾਂ। ਦੇਖੋ ਜੀ, ਕਿੰਨਾ ਸੋਹਣਾ ਮਾਹੌਲ ਹੈ ਸਾਰਾ। ਸਾਨੂੰ ਗੁਰੂ ਘਰਾਂ 'ਚ ਇੱਦਾਂ ਕਰਨਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ ਸੋਹਣਾ ਸੁਹੱਪਣ ਬਣਾਉਣ ਵਾਸਤੇ। ਚਲੋ, ਵਾਹਿਗੁਰੂ ਤੰਦਰੁਸਤੀ ਬਖਸ਼ੇ।